ਜਿੱਦਣ ਇਮਾਨਦਾਰ ਇਕੱਠੇ ਹੋ ਗਏ ਨਾ, ਧਰਮ ਵਾਲੇ, ਧਰਮ ਇੱਕੋ ਹੀ ਹੈ ਦੁਨੀਆ ਦੇ ਵਿੱਚ, ਜਿੱਦਣ ਧਰਮ ਵਾਲੇ ਇਕੱਠੇ ਹੋ ਗਏ ਸਾਰੇ, ਇਹਨਾਂ ਨੂੰ ਕਿਤੇ ਸਿਰ ਲੁਕਾਉਣ ਨੂੰ ਥਾਂ ਨਹੀਂ ਰਹਿਣਾ ਧਰਮੀਆਂ ਨੂੰ। ਕਿਉਂ? ਇਹਨਾਂ ਦੀ ਆਪਸ ਵਿੱਚ ਹੀ ਮਰਿਆਦਾ ਅੱਡੋ ਅੱਡ ਹੋਊ, ਆਪ ਇਕੱਠੇ ਨਹੀਂ ਹੋ ਸਕਦੇ ਹੁੰਦੇ। ਲੜਾਈ ਇਹਨਾਂ ਦੀ, ਪਹਿਲੀ ਲੜਾਈ ਇਹਨਾਂ ਦੀ ਸੰਸਾਰੀ ਮਾਇਆ ਵਾਸਤੇ, ਫਿਰ ਹੱਦਾਂ ਦੀ ਲੜਾਈ ਇਹਨਾਂ ਦੀ, ਫਿਰ ਵਾਰਡਾਂ ਦੀ ਲੜਾਈ ਇਹਨਾਂ ਦੀ, ਘਰਾਂ ਦੀ ਲੜਾਈ ਇਹਨਾਂ ਦੀ, ਤਾਂ ਦੇਸ਼ ਤੋਂ ਲੈ ਕੇ ਥੱਲੇ ਤੱਕ ਚੁੱਲ੍ਹੇ ਤੱਕ ਲੜਾਈ ਆ ਜਾਣੀ ਹੈ। ਇਹਨਾਂ ਤਾਂ ਲੜਾਈ ਹੋ ਰਹਿਣੀ ਹੈ। ਮਾਇਆ 'ਚ ਹੈ ਹੀ ਲੜਾਈ। ਲੜਾਈ ਕਿਹਦੀ ਹੈ? ਪੰਡਤ ਔਰ ਮੁੱਲਾਂ ਦੀ ਲੜਾਈ ਹੈ, ਵਿਦਵਾਨਾਂ ਦੀ ਲੜਾਈ ਹੈ। ਲੜਾਈ ਉਦੋਂ ਮੁੱਕੂਗੀ ਜਦੋਂ ਪੰਡਤ ਮੁੱਲਾਂ ਛਾਡੇ ਦਊ। ਹੁਣ ਇੱਥੇ ਧਰਮਾਂ ਦੀ ਚਰਚਾ ਹੁੰਦੀ ਹੈ ਟੀਵੀ ਤੇ, ਉੱਥੇ ਕੌਣ ਹੈ? ਇਹ ਪੰਡਤ ਹੈ, ਮੁੱਲਾ। ਉਹ ਲੜਾਈ ਵਧਾ ਦੇਣਗੇ, ਅੱਗ ਲਾ ਦੇਣਗੇ, ਰਹਿਣ ਦਿਓ ਤੁਸੀਂ ਇਹ ਰਾਹ ਨੂੰ, ਇਹਨਾਂ ਨੇ ਕਰਾਈ ਹੈ। ਇਹ ਤਾਂ ਲੜਾਈ ਕਰਾਉਂਦੇ ਹੁੰਦੇ ਨੇ। ਦਿਨ ਪਰ ਦਿਨ ਹਾਲਾਤ ਖਰਾਬ ਹੋ ਰਹੇ ਨੇ। ਸਿਆਣੇ ਬੰਦੇ ਲਿਆਓ ਜਿਹੜੇ ਕਿਸੇ ਦੀ ਤਰਫਦਾਰੀ ਨਾ ਕਰਨ, ਸਾਰੀ ਦੁਨੀਆ ਨੂੰ ਇੱਕ, ਸਾਰੇ ਧਰਮਾਂ ਨੂੰ ਇੱਕ ਮੰਨਦੇ ਹੋਣ, ਇੱਕੋ ਜਿਹੀ ਹਮਦਰਦੀ ਰੱਖਦੇ ਹੋਣ। ਧਰਮ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਨੇ, ਉਹ ਤਾਂ ਆਪਣੇ ਆਪਣੀ ਬਚਾਅ ਕਰਦੇ ਨੇ, ਆਪਣੇ ਆਪਣੇ ਦੀ ਸਾਈਡ ਲੈਂਦੇ ਨੇ। ਇੱਕ ਹੁੰਦਾ ਜਿਹੜਾ ਧਾਰਮਿਕ ਆਦਮੀ ਹੈ, ਇੱਕ ਪਿਤਾ ਇੱਕ ਸਕੈਮ ਬਾਰਕ ਨੂੰ ਨਹੀਂ ਜਿਹੜਾ ਮੰਨਦਾ, ਉਹ ਧਾਰਮਿਕ ਬੰਦਾ ਹੀ ਨਹੀਂ ਹੈ। ਜੇ ਉਹਨੂੰ ਤੁਸੀਂ ਲਿਆਓਗੇ, ਉਹ ਆਪਣੇ ਧਰਮ ਦੀ ਡਿਫੈਂਸ ਕਰੂਗਾ ਜਿਹੜਾ ਉਹਦਾ ਧੜਾ ਹੈ। ਧਰਮ ਨਹੀਂ ਆ, ਧੜਾ ਹੈ। ਆਪਣੇ ਆਪਣੇ ਇਹਨਾਂ ਦੇ ਧੜੇ ਨੇ, ਧੜੇ ਦਾ ਡਿਫੈਂਸ ਕਰਦੇ ਨੇ। ਇਹ ਧੜੇ ਤਾਂ ਲੜਾਈ ਕਰਾਉਂਦੇ ਹੁੰਦੇ ਨੇ। ਇਹ ਲੜਾਈ ਇਹਦੇ ਨਾਲ ਹਟਾਉਣੀ ਚਾਹੁੰਦੇ ਨੇ, ਹਟ ਕਿਵੇਂ ਜਾਊਗੀ? ਪਰ ਰਾਜਿਆਂ ਦੇ ਇਹੀ ਹੁੰਦੇ ਨੇ ਨੇੜੇ ਪਾਨੇ ਬਾਟ ਪੜ੍ਹਦੇ ਹੁੰਦੇ ਨੇ ਜਾਣ ਕੇ, ਕਿਉਂਕਿ ਵਿਦਵਾਨ ਕਿਉਂ ਬਾਟ ਪੜ੍ਹਦੇ ਨੇ? ਵਿਦਵਾਨ ਰਾਜੇ ਨਾਲ ਹੁੰਦੇ ਨੇ ਅਟੈਚ, ਰਾਜੇ ਦੀ ਬੋਲੀ ਬੋਲਦੇ ਹੁੰਦੇ ਨੇ। Gurbani ਰਾਜੇ ਨੂੰ ਰਾਜਾ ਮੰਨਦੀ ਹੋਈ ਨਹੀਂ, ਭੂਪਤ ਕਹਿੰਦੀ ਹੈ, ਰਾਜੇ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਇਹਨਾਂ ਗੱਲਾਂ ਦੀ ਕਾਟ ਵਾਸਤੇ ਉਹ ਵਿਦਵਾਨ ਪੈਦਾ ਕਰਦਾ, ਵਿਦਵਾਨਾਂ ਦੀ ਡਿਊਟੀ ਲਾਉਂਦਾ। ਜਿਹੜੀ ਗੱਲ ਹੈ ਇਹਨੂੰ ਤੁਸੀਂ ਬਦਲ ਕੇ ਕਿਸੇ ਤਰੀਕੇ ਨਾਲ ਕਹੋ ਜਿਹਦੇ 'ਚ ਮੇਰੀ ਵਡਿਆਈ ਹੋਵੇ, ਆਦਮੀ ਦੀ ਵਡਿਆਈ ਫਿਰ ਸ਼ੁਰੂ।